ਇਹ ਰਾਤ ਮੇਰੇ ਡੈਡੀ ਜੀ ਜਗਤਾਰ ਸਿੰਘ ਤੇ ਇੱਥੇ ਰੈਗੂਲਰ ਹੀ ਗਾਵਾਂ ਨੂੰ ਗੁੜ ਵਗੈਰਾ ਪਾਉਣ ਆ ਜਾਂਦੇ ਆ। ਉਹਨਾਂ ਦੇ ਮਤਲਬ ਜੇ ਸੁਬਾਹ ਹਾਲਾਤ ਸੀਗੇ, ਉਹਨਾਂ ਦੇ ਦੱਸਣ ਦੇ ਅਕੋਰਡਿੰਗ ਵੀ ਉਹਨਾਂ ਨੇ, ਚਲੋ ਲੇਡੀ ਸੀਗੇ, ਉਹਨਾਂ ਨੇ ਥੋੜ੍ਹਾ ਮਨਾ ਕਰਤਾ ਵੀ ਥੋੜ੍ਹਾ ਅੱਗੇ ਜਾ ਕੇ ਪਾਇਆ।
ਹੂੰ ਅੱਛਾ।
ਤੇ ਜਦੋਂ ਅਸੀਂ ਇਸ ਜਗ੍ਹਾ ਤੇ ਆਏ ਤਾਂ ਉਹਨਾਂ ਦੇ ਅਕੋਰਡਿੰਗ ਕਿ ਸ਼ਾਇਦ ਦੋ ਜਾਣੇ ਸੀਗੇ, ਡੈਡੀ ਸਕੂਟੀ ਤੇ ਸੀ, ਉਹਨਾਂ ਤੇ ਹਮਲਾ ਕੀਤਾ ਜੀ ਤੇ ਪੈਰ ਦੀਆਂ ਲੈਫਟ ਦੀਆਂ ਜੀ ਦੋ ਉਂਗਲਾਂ ਤਾਂ ਜਮੇ ਉਤਾਰਤੀਆਂ ਜੀ ਉਹਨਾਂ ਨੇ, ਕੱਟੀਆਂ ਗਈਆਂ ਜੀ।
ਹੂੰ ਅੱਛਾ।
ਐਂਡ ਇੱਕ ਫ੍ਰੈਕਚਰ ਆਈ ਹੈਂਡ ਤੇ ਵੀ ਲੈਫਟ ਤੇ, ਉਹਦੀ ਵੀ ਤਿੰਨ ਚਾਰ ਉਂਗਲ ਟੁੱਟੀਆਂ ਜੀ।
ਰੂਟੀਨ ਚ ਹੀ ਗੁੜ ਪਾਉਣ ਆਉਂਦੇ ਸੀ?
ਹਾਂਜੀ ਹਾਂਜੀ, ਰੂਟੀਨ 'ਚ।
ਅਹ ਕਿੰਨੇ ਵਿਅਕਤੀ ਸੀ ਉਹ?
ਉਹਨਾਂ ਦੇ ਅਕੋਰਡਿੰਗ ਸ਼ਾਇਦ ਦੋ ਸੀਗੇ ਜੀ, ਉਹ ਕਹਿ ਰਹੇ ਆ।
ਤੇ ਕੀ ਚੀਜ਼ ਨਾਲ ਹਮਲਾ ਕੀਤਾ, ਕੁਛ ਪਤਾ ਲੱਗਿਆ?
ਇਹਨਾਂ ਨੂੰ ਕੋਈ ਤਿੱਖਾ ਹਥਿਆਰ ਸੀ ਸ਼ਾਇਦ ਹੀ, ਕੋਈ ਕਾਪਾ ਵਗੈਰਾ, ਉਹਨਾਂ ਨੂੰ ਇੰਨਾ ਨਹੀਂ ਹੁੰਦਾ ਜੀ ਉਦੋਂ।
ਕਿੰਨੇ ਵਜੇ ਦੀ ਘਟਨਾ ਹੈ ਇਹ?
ਇਹ ਰਾਤ ਨੂੰ ਸਾਢੇ ਅੱਠ ਤੋਂ ਨੌ ਦੇ ਵਿੱਚ ਵਿੱਚ ਜੀ। ਹਾਂਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ?
ਡੈਡੀ ਦਾ ਫੋਨ ਆਇਆ ਉਦੋਂ ਜਦੋਂ ਸਿਵਲ ਹਸਪੀਟਲ ਸੀ, ਅਸੀਂ ਉੱਥੇ ਭੱਜ ਕੇ ਗਏ ਹਨਾ, ਤੇ ਉੱਥੇ ਹਾਲਾਤ ਸੀਗੇ ਥੋੜ੍ਹੇ, ਅਸੀਂ ਫਿਰ ਪ੍ਰਾਈਵੇਟ 'ਚ ਰੈਫਰ ਕਰਾ ਲਿਆ ਸੀਗਾ ਕੋਸਮੋ ਹਸਪੀਟਲ 'ਚ।
ਇਹ ਜ- ਘਟਨਾਵਾਂ ਜਿਵੇਂ ਲਗਾਤਾਰ ਵਾਪਰ ਰਹੀਆਂ, ਜਿਵੇਂ ਅਹ, ਸਾਢੇ ਅੱਠ ਨੌ ਵਜੇ ਤੋਂ ਬਹੁਤਾ ਟਾਈਮ ਨਹੀਂ ਹੁੰਦਾ, ਕਿਵੇਂ ਦੇਖਦੇ ਹੋ ਇਸ ਹਾਲਾਤਾਂ?
ਹਾਂਜੀ ਹਾਂਜੀ। ਐਵੇਂ ਆ ਜੀ, ਦੇਖੋ ਵੀ ਸਾਢੇ ਅੱਠ ਨੌ ਇੰਨਾ ਵੀ ਲੇਟ ਹੈ ਨਹੀਂਗਾ, ਤੁਸੀਂ ਦੱਸੋ ਨਾ ਵੀ ਐਵੇਂ ਤਾਂ ਹੈ ਨਹੀਂ ਵੀ ਕਿਸੇ ਤੋਂ ਡਰਦੇ ਆਪਾਂ ਘਰੇ ਬੈਠ ਜਾਈਏ ਜਾਂ ਕੁਛ ਵੀ ਹੈ ਨਾ, ਉਹ ਤਾਂ ਕੁਛ ਵੀ ਹੈ, ਕੰਟਰੋਲ ਹੋਵੇ ਜੇ ਪ੍ਰਸ਼ਾਸਨ ਦੇ ਹਨਾ।
ਪੁਲਿਸ ਪਹੁੰਚੀ ਮੌਕੇ ਤੇ, ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਅਸੀਂ ਬਸ ਉੱਥੇ ਹਸਪੀਟਲ 'ਚ ਕੀਤਾ ਸੀਗਾ ਕੇਸ ਵਗੈਰਾ ਜੋ ਬਣਦਾ ਹੈ ਨਾ, ਉਹ ਬਣਵਾਇਆ ਸੀ, ਕਿਉਂਕਿ ਉਦੋਂ ਤੁਹਾਨੂੰ ਪਤਾ ਹੈ ਐਮਰਜੈਂਸੀ ਹੁੰਦੀ ਹੈ, ਬੰਦਾ ਮਰੀਜ਼ ਵੱਲ ਧਿਆਨ ਦਿੰਦਾ। ਠੀਕ ਹੈ, ਅਸੀਂ ਉਹਨਾਂ ਨੂੰ ਰੈਫਰ ਕਰਵਾਇਆ ਸੀਗਾ ਕਿਉਂਕਿ ਮੈਂ ਇਕੱਲਾ ਸੀਗਾ ਤੇ ਨਾਲ ਫਿਰ ਮੇਰੇ ਦੋਸਤ ਆਏ ਸੀਗੇ, ਚਲੋ ਉਦੋਂ ਨੂੰ ਅਸੀਂ ਲੈ ਗਏ।
ਜਿਹਦੇ ਨਾਲ ਪਾਣੀ ਦੇ ਡਿੱਗ ਆ, ਲੱਗਦਾ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਜਿਵੇਂ ਇੱਧਰ ਹੈਗੇ ਬੰਦੇ ਕੋਈ ਸਿਰ 'ਚ ਵਗੈਰਾ ਜਾਂ ਹੋਰ ਕਿਤੇ।
ਹੂੰ ਹੂੰ। ਹਾਂਜੀ ਹਾਂਜੀ, ਜਦੋਂ ਉਹਨਾਂ ਦੇ ਮਤਲਬ ਪੈਰ ਦੀਆਂ ਉਂਗਲਾਂ ਵੀ ਵੱਢ ਸਕਦੇ, ਹੱਥ ਵੀ, ਤਾਂ ਉਹਨਾਂ ਨੂੰ ਮਤਲਬ ਕੀ ਫਰਕ ਪੈਂਦਾ ਸੀਗਾ ਵੀ।
ਮਨਸ਼ਾ ਕੀ ਸੀ? ਤੁਸੀਂ ਕੀ ਸਮਝਦੇ ਹੋ, ਕੋਈ ਲੁੱਟ ਖੋਹ ਹੋਈ ਆ ਜਾਂ ਕੋਈ ਮੰਗ ਕੀਤੀ ਆ ਜਾਂ ਕੀ ਕਾਰਨ ਸਮਝਦੇ ਹੋ ਘਟਨਾ ਦਾ?
ਲੁੱਟ ਖੋਹ ਉਹ ਬਸ ਐਵੇਂ ਜੀ, ਉਹਨਾਂ ਕੋਲ ਲਿਫਾਫਾ ਸੀ ਕਾਲਾ, ਜਾਂ ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਵਿੱਚ ਪੈਸੇ ਹੈ ਜਾਂ ਕੁਛ ਵੀ ਹੈ, ਉਹ ਖਿੱਚ ਰਹੇ ਸੀਗੇ, ਜਿਵੇਂ ਡੈਡੀ ਦੇ ਅਕੋਰਡਿੰਗ ਕਹਿ ਰਹੇ ਆ ਡੈਡੀ ਹਨਾ।
ਹੂੰ ਹੂੰ। ਅੱਛਾ। ਹੂੰ।
ਤੇ ਬਸ।
ਮੋਬਾਈਲ ਵਗੈਰਾ ਤਾਂ ਨਹੀਂ ਖੋਇਆ?
ਨਹੀਂ, ਮੋਬਾਈਲ ਨਹੀਂ, ਮੋਬਾਈਲ ਛੋਟਾ ਜੀ ਉਹਨਾਂ ਕੋਲ, ਕੀਪੈਡ ਵਾਲਾ ਜਿਹੜਾ ਪੁਰਾਣਾ।
ਹੂੰ, ਅੱਛਾ।
ਹਾਂਜੀ,
ਇਹ ਲ- ਲੱਗਦਾ ਵੀ ਲੁੱਟ ਖੋਹ ਦੀ ਮਨਸ਼ਾ ਨਾਲ ਹੀ ਕੀਤੀ ਵਾਰਦਾਤ ਨੂੰ ਅੰਜਾਮ ਦਿੱਤਾ।
ਐਵੇਂ ਸ਼ੋਰ ਨਹੀਂ ਕਹਿ ਸਕਦੇ, ਹੋ ਸਕਦਾ, ਕਿਉਂਕਿ ਅਸੀਂ ਐਵੇਂ ਤਾਂ ਹੈ ਨਹੀਂ ਕੋਈ ਆਪਣਾ ਕਿਸੇ ਨਾਲ ਰੰਜਿਸ਼ ਵਗੈਰਾ।
ਜੇ ਜੇ ਤੁਸੀਂ ਸਮਝਦੇ ਹੋ ਵੀ ਲੁੱਟ ਖੋਹ ਦੀ ਸ਼ੋਰ ਨਹੀਂ, ਕਿਤੇ ਇਹ ਤਾਂ ਨਹੀਂ ਵੀ ਕੋਈ ਹੋਰ ਨਿੱਜੀ ਰੰਜਿਸ਼ ਵਾਲਾ ਹੋਵੇ?
ਹੂੰ। ਨਿੱਜੀ ਵਾਲਾ ਤਾਂ ਹੈ ਹੀ ਨਹੀਂ, ਤੁਹਾਨੂੰ ਪਤਾ ਹੈ ਵੀ ਅਸੀਂ ਇਹ ਡੈਡੀ ਵੀ ਹੈ ਨਾ ਸਰਕਾਰੀ ਆਫੀਸਰ ਹੈ, ਜਾਂ ਐਵੇਂ ਨਹੀਂ ਹੈਗਾ ਵੀ ਕਿਸੇ ਨਾਲ ਲੜਾਈ ਝਗੜੇ ਰਹਿੰਦੇ।
ਰਿਟਾਇਰਡ ਨੇ ਕਿ ਔਨ ਡਿਊਟੀ ਨੇ?
ਬਸ ਰਿਟਾਇਰ ਅਗਲੇ ਸਾਲ ਹੋ ਜਾਣਾ ਜੀ।
ਕਿਹੜੇ ਡਿਪਾਰਟਮੈਂਟ ਤੋਂ?
ਪਸ਼ੂ ਪਾਲਣ ਵਿਭਾਗ ਬਠਿੰਡਾ 'ਚ ਹੀ।
ਸਰ, ਕਿਹੜੇ ਇਲਾਕੇ ਦੀ ਘਟਨਾ, ਕਿਹੜੀ ਜਗ੍ਹਾ ਤੇ ਹੋਈ?
ਇਹ ਜੀ ਆਪਣਾ ਜਦੋਂ ਮਾਡਲ ਟਾਊਨ ਫੇਸ ਵਨ ਗੁਰਦੁਆਰਾ ਸਾਹਿਬ ਤੋਂ ਆਉਂਦੇ ਆਪਾਂ ਇੱਧਰ ਨੂੰ ਕੈਂਟ ਰੋਡ ਨੂੰ, ਆਪਣਾ ਵਾਟਰ ਬਾਕਸ ਵਾਲਾ ਆਫਿਸ ਟੱਪ ਕੇ ਜੀ ਜਮਾ ਕਾਰਨਰ ਤੇ ਹੈ ਜੀ।
ਇੱਕ ਕੋਸਮੋ ਹਸਪੀਟਲ ਚੋਂ ਰੁਕਾ ਪ੍ਰਾਪਤ ਹੋਇਆ ਤੇ ਕੋਈ ਆਪਣੇ ਜਗਤਾਰ ਸਿੰਘ ਸਨ of Ram Pratap, ਉਮਰ ਕਰੀਬ ਅਠਵੰਜਾ ਸਾਲ, ਜਿਹੜੇ ਕਿ ਪਸ਼ੂ ਪਾਲਣ ਵਿਭਾਗ ਵਿੱਚ ਨੌਕਰੀ ਕਰਦੇ ਨੇ, ਤੇ ਉਹਨਾਂ ਤੇ ਹਮਲਾ ਹੋਇਆ ਰਾਤੀ। ਕੋਈ ਲੁੱਟ ਖੋਹ ਵਾਲਾ ਤਾਂ ਕੋਈ ਹਾਲੇ ਤੱਕ ਅ, ਕੋਈ ਐਂਗਲ ਲੱਗ ਨਹੀਂ ਰਿਹਾ ਸਾਨੂੰ, ਤੇ ਬਾਕੀ ਤਫਤੀਸ਼ ਜਾਰੀ ਹੈ। ਸਾਡੇ ਐਸਆਈ ਪ੍ਰੀਤਮ ਸਿੰਘ ਉਹ ਉਹ ਬਿਆਨ ਲਿਖਣ ਜਾ ਰਹੇ ਨੇ, ਜਿਹੜੀ ਬਣਦੀ ਕਾਰਵਾਈ ਹੈਗੀ ਹੈ ਉਹ ਅਸੀਂ ਕਰਾਂਗੇ। ਉਹਨਾਂ ਦੇ ਦੱਸਣ ਮੁਤਾਬਕ ਦੋ ਅ, ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਤੇ ਹਮਲਾ ਕਰਕੇ ਚਲੇ ਗਏ।
ਕਿਸ ਹਾਲਤ 'ਚ ਹੈ ਸਰ, ਸਰ ਜਿਹੜਾ ਪੀੜਤ ਹੈ, ਕਿਸ ਹਾਲਤ 'ਚ ਹੈ ਉਹ?
ਅ, ਉਹਦੀ ਹਾਲਤ ਠੀਕ ਹੈ ਜੀ, ਉਹਦੇ ਪੈਰ ਤੇ ਸੱਟ ਲੱਗੀ ਹੈ ਤੇ ਸਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਇਨਫੋਰਮੇਸ਼ਨ ਸਵੇਰੇ ਆਈ ਹੈ ਤੇ ਅ, ਆਪਣੇ ਏਐਸਆਈ ਸਾਹਿਬ ਜਾ ਰਹੇ ਨੇ ਤੇ ਜੋ ਵੀ ਬਿਆਨ ਦੇ ਵਿੱਚ ਲਿਖਾਉਣਗੇ, ਬਣਦੀ ਕਾਰਵਾਈ ਕੀਤੀ ਜਾਊ।
ਸਰ, ਕਾਰਨ ਕੀ ਰਿਹਾ ਹੈਗਾ ਜੀ? ਕਿਉਂ ਐਡਾ ਵੱਡਾ ਜਿਹੜਾ ਕਿ?
ਇਹ ਤਫਤੀਸ਼ ਦਾ ਹਿੱਸਾ ਜੀ, ਹਾਲੇ ਅ, ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਕੀ ਗੱਲਬਾਤ ਹੈ।
ਉਮਰ
ਕੁਝ ਪਤਾ ਲੱਗਾ ਜੀ ਕਿਸ ਤੇ ਸੀਗੇ ਤੇ ਕਿੰਨੇ ਕੁ ਜਾਣੇ?
ਨਹੀਂ, ਹਾਲੇ ਤੱਕ ਸਿਰਫ ਇਹੀ ਹੈ, ਹਾਲੇ ਤੱਕ ਤਾਂ ਉਹਨਾਂ ਦਾ ਬਿਆਨ ਵੀ ਨਹੀਂ ਲਿਖਿਆ ਗਿਆ। ਤੁਹਾਨੂੰ ਦੱਸਿਆ ਵੀ ਰੁਕਾ ਹੀ ਹਾਲੇ ਸਾਨੂੰ ਹੁਣ ਪ੍ਰਾਪਤ ਹੋਇਆ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ, ਤੇ ਦੋ ਬੰਦੇ ਇਹਨਾਂ ਪਤਾ ਲੱਗਿਆ, ਦੋ ਬੰਦੇ ਨੇ ਹਮਲਾ ਕੀਤਾ।
ਉਮਰ ਕੀ
ਉਹ ਇਹ ਪਸ਼ੂ ਪਾਲਣ ਵਿਭਾਗ ਵਿੱਚ ਲੱਗੇ ਨੇ, ਸਤਵੰਜਾ ਕੁ ਸਾਲ ਉਮਰ ਹੈ ਇਹਨਾਂ ਦੀ, ਤੇ ਇਹ ਰਿੰਗ ਰੋਡ ਹੈ ਜਿਹੜਾ, ਉਧਰ ਰਾਤੀ ਗਊਆਂ ਨੂੰ ਕੋਈ ਗੁੜ ਜਾਂ ਚਾਰਾ ਪਾਉਣ ਗਏ ਸੀ, ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ।
ਉਮਰ ਕਿੰਨੀ, ਕੀ ਕੰਮ ਕਰਦਾ ਜੀ ਮੁੰਡਾ ਇਹ?